ਕੋਈ ਆਪਾਂ ਕੋਈ ਜਾਦੂ ਟੋਣਾ ਨਹੀਂ ਕਰਦੇ ਮਿੱਤਰੋ, ਕੋਈ ਬਾਬੇ ਬੂਬੇ ਨਹੀਂ ਆਪਾਂ। ਇਹ ਤੁਹਾਨੂੰ ਇੱਕ ਚਮਤਕਾਰ ਕਰਕੇ ਦਿਖਾਵਾਂਗੇ, ਪਰ ਕਰਕੇ ਕਿਵੇਂ ਦਿਖਾਵਾਂਗੇ ਦੇਖੀ ਜਾਓ ਤੁਸੀਂ, ਬਣੇ ਰਹੋ ਵੀਡੀਓ ਤੇ। ਲੈ ਮਿੱਤਰਾ ਇੱਧਰ ਮਾਰਾ ਹੱਥ ਆਪਣਾ, ਇੱਕ ਛੱਲਾ ਪਾਇਆ, ਹੋਰ ਕੁਛ ਨਹੀਂ, ਧਾਗਾ ਨਹੀਂ ਤਵੀਤ ਨਹੀਂ ਤੇ ਉੱਤੇ ਰੱਖ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਤੇ ਅੱਜ ਦਿਖਾਉਣਾ ਆ ਤੁਹਾਨੂੰ ਮਿੱਤਰੋ, ਆਹ ਵੀਡੀਓ ਆਈ ਵਾਇਰਲ ਹੋਈ ਜਾਂਦੀਆਂ ਬਹੁਤ, ਕਹਿੰਦੇ ਨਾਰੀਅਲ ਲੈ ਕੇ ਤੇ ਪਾਣੀ ਚੈੱਕ ਕਰਦੇ ਆ, ਤੇ ਉਹ ਤੁਹਾਨੂੰ ਦੱਸਦੇ ਆ ਕਿਉਂ ਹੀ ਮਰੀ ਜਾਂਦੇ ਆ, ਕਿਹੜਾ ਪਾਣੀ ਪੁਣੀ ਪਾਣੀ ਪੁਣੀ ਨਹੀਂ ਆਏ ਚੈੱਕ ਹੁੰਦੇ। ਤੇ ਧਰਤੀ 'ਚ ਕੌਣ ਵੜ ਕੇ ਜਾਂਦਾ, ਨਾ ਨਾਰੀਅਲ ਨੂੰ ਕੀ ਪਤਾ ਲੱਗ ਜਾਂਦਾ ਪਾਣੀ ਹੈ ਥੱਲੇ। ਤੁਹਾਨੂੰ ਸਾਰੀ ਵੀਡੀਓ ਦੱਸਾਂਗੇ, ਬਣੇ ਰਹੋ ਵੀਡੀਓ ਤੇ। ਤੇ ਵੀਡੀਓ ਵਧੀਆ ਲੱਗੀ ਤਾਂ ਮੇਰਾ ਭਰਾ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ ਮੇਰਾ ਭਰਾ ਵੀਡੀਓ ਨੂੰ, ਤੇ ਵੀਡੀਓ ਪੂਰੀ ਦੇਖਿਓ। ਲੈ ਵੀ ਮਿੱਤਰੋ, ਆ ਹੈਗਾ ਇੱਕ ਨਾਰੀਅਲ। ਇਹ ਕੋਈ ਆਪਾਂ ਕਿਤੋਂ ਮਜ਼ਾ ਕੇ ਨਹੀਂ ਲਿਆਂਦਾ, ਨਾ ਕੋਈ ਧਾਗਾ ਤਵੀਤ ਕਰਾਇਆ ਤੇ ਤੇ ਇਹ ਸਿੰਪਲ ਇੱਕ ਨਾਰੀਅਲ ਆ ਮਿੱਤਰੋ, ਪਾਣੀ ਵਾਲਾ ਨਾਰੀਅਲ ਲੈਣਾ। ਪਾਣੀ ਵਾਲਾ ਨਾਰੀਅਲ ਲੈ ਕੇ ਉਹਨੂੰ ਬੰਦਾ ਨਹਾ ਕੇ ਕੱਚੀ ਲੱਸੀ ਨਾਲ ਧੋ ਕੇ ਤੇ ਆਪਣੇ ਖੇਤ ਦੇ ਵਿੱਚ ਜਾ ਸਕਦਾ। ਖੇਤ ਦੇ ਵਿੱਚ ਜਦੋਂ ਆਪਾਂ ਬੋਰ ਕਰਦੇ ਹਾਂ, ਉਹਦਾ ਪਾਣੀ ਚੈੱਕ ਕਰਨ ਖਾਤਰ। ਤੇ ਉਹਦਾ ਪਾਣੀ ਚੈੱਕ ਕਿਵੇਂ ਕਰਨਾ ਮਿੱਤਰੋ, ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇਵਾਂਗੇ ਮਿੱਤਰੋ, ਬਣੇ ਰਹੋ ਵੀਡੀਓ ਤੇ। ਐਂ ਕਰਕੇ ਆਪਾਂ ਹੱਥ ਧੋ ਕੇ ਕੱਚੀ ਲੱਸੀ ਨਾਲ, ਉਸ ਤੋਂ ਬਾਅਦ ਆਪਾਂ ਐਂ ਕਰਕੇ ਹੱਥ ਤੇ ਧਰ ਲੈਣਾ। ਹੱਥ ਤੇ ਧਰ ਲਿਆ, ਉਸ ਤੋਂ ਬਾਅਦ ਆਪਾਂ ਹੌਲੀ ਹੌਲੀ ਨੰਗੇ ਪੈਰ ਰੱਖਣੇ ਆ, ਹੌਲੀ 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 ਤੁਰਨਾ, ਵੀ ਜਿੱਥੇ ਆਪਾਂ ਬੋਰ ਲਾਉਣਾ ਉੱਥੇ ਉੱਥੇ ਆਪਾਂ ਪਾਣੀ ਚੈੱਕ ਕਰਨਾ। ਐਂ ਤੁਰੇ ਜਾਣਾ, ਹੌਲੀ ਹੌਲੀ ਤੁਰੇ ਜਾਣਾ ਤੇ ਦਿਖਾ ਦੇ ਕੈਮਰੇ ਦੇ ਵਿੱਚ, ਤੇ ਆਪੇ ਆਪਣੀਆਂ ਉਂਗਲਾਂ ਥੱਲੇ ਆ ਦੇਖੋ, ਤੇ ਮੂਵਮੈਂਟ ਲੈ ਕੇ ਤੇ ਤਾਂ ਨੂੰ ਹੋਣ ਲੱਗ ਗਿਆ। ਆਪਾਂ ਚੱਕ ਕੇ ਦਿਖਾ ਦਿੰਦੇ ਹਾਂ ਤੁਹਾਨੂੰ, ਦੂਰੀ ਵਾਰ ਫੇਰ ਕਰਕੇ ਦਿਖਾ ਦਿੰਦੇ ਹਾਂ, ਅੱਗੇ ਕਰ ਲਾ। ਆਹ ਦੇਖੋ ਮਿੱਤਰੋ, ਹੱਥ ਤੇ ਧਰ ਲਿਆ ਆਪਾਂ, ਹਜੇ ਜਮਾ ਥੱਲੇ ਆ ਨਾ। ਆਹ ਦੇਖੋ ਆਪਣੀਆਂ ਉਂਗਲਾਂ ਨਾਲ ਲੱਗਿਆ ਪਿਆ, ਆਪਾਂ ਉਂਗਲਾਂ ਥੱਲੇ ਕਰ ਲੈਂਦੇ ਹਾਂ। ਆਹ ਦੇਖੋ ਆਪਾਂ ਹੁਣ ਤੁਰ ਪਏ ਹੌਲੀ ਹੌਲੀ, ਦੇਖ ਦਿਖਾ ਦੇ ਦਿਖਾ ਦੇ ਕੈਮਰੇ ਦੇ ਵਿੱਚ, ਆਏਂ ਨਾ ਆਖੇ ਕੋਈ ਊਂ ਹੀ ਮਾਰੀ ਜਾਂਦੇ ਆ। ਆਹ ਦੇਖ, ਆਹ ਦੇਖੋ ਮਿੱਤਰੋ, ਆਹ ਦੇਖੋ ਜਿੱਥੇ ਪਾਣੀ ਪੂਰਾ, ਕਿਉਂਕਿ ਪਾਣੀ ਹੋਣਾ ਚਾਹੀਦਾ ਥੱਲੇ ਧਰਤੀ ਦੇ ਵਿੱਚ, ਉੱਥੇ ਇਹ ਨਾਰੀਅਲ ਦੱਸ ਦਿੰਦਾ ਵੀ ਪਾਣੀ ਇੱਥੇ ਹੈਗਾ। ਤੇ ਆਏਂ ਮਿੱਤਰੋ, ਆਏਂ ਹੈ ਨਹੀਂ ਵੀ ਮਿੱਠਾ ਜਾਂ ਖਾਰਾ ਪਾਣੀ ਆ, ਉਹ ਆਪਾਂ ਨੂੰ ਇੰਨਾ ਪਤਾ ਨਹੀਂ, ਤੇ ਆਏਂ ਪਤਾ ਲੱਗ ਜਾਂਦਾ ਇਹਦੇ ਨਾਲ ਵੀ ਇੱਥੇ ਪਾਣੀ ਹੈਗਾ। ਤੇ ਆਹ ਦੇਖੋ ਦੂਰੀ ਵਾਰ ਵੀ ਆਪਾਂ ਕਰਕੇ ਦਿਖਾ ਆਨੇ ਆ।
ਆਹ ਦੇਖੋ, ਆਪਾਂ ਉਂਗਲਾਂ ਦੇ ਉੱਤੇ ਰੱਖ ਲਿਆ, ਜਮਾਂ ਨਾਲ ਲੱਗਿਆ ਪਿਆ ਉਂਗਲਾਂ ਦੇ, ਤੇ ਆਪਾਂ ਹੌਲੀ ਹੌਲੀ ਤੁਰਦੇ ਆਂ। ਮੂਵਮੈਂਟ ਹੋਣ ਲੱਗ ਗਈ, ਆਪਾਂ ਨੂੰ ਆਪ ਨੂੰ ਆਪ ਨੂੰ ਪਤਾ ਲੱਗਣ ਲੱਗ ਪਿਆ। ਤੇ ਦਿਖਾ ਦੇ ਫਿਰ, ਆਹ ਲੈ ਦਿਖਾ ਦੇ ਕੋਲੇ ਕਰਕੇ, ਨਾਰੀਅਲ ਡਿੱਗੂ ਆ ਥੱਲੇ, ਜਮਾਂ ਖੜਾ ਹੋ ਗਿਆ। ਇਹ ਆਹ ਲੈ ਮਿੱਤਰੋ, ਕਿਵੇਂ ਲੱਗਿਆ ਤੈਨੂੰ? ਕਿਵੇਂ ਲੱਗਿਆ?
ਓਕੇ ਰਿਪੋਰਟ ਹੈ ਜਮਾ।
ਜਮਾਂ ਆਪਾਂ ਫੇਕ ਤਾਂ ਨਹੀਂ ਮੂੰਹ ਹੀ ਮਾਰੀ ਜਾਂਦੇ ਆ।
ਜਮਾ। ਨਾ ਨਾ, ਆਹ ਹੋ ਸਕਦਾ ਯਾਰ, ਜਿਵੇਂ ਜਿਵੇਂ ਅੱਡੋ ਅੱਡ ਲੋਕਾਂ ਦੀ ਚੁਆਇਸ ਹੁੰਦੀ ਹੈ।
ਹੁਣ ਹੁਣ ਤੈਨੂੰ ਕਿਵੇਂ ਲੱਗਿਆ?
ਹੈਂ, ਬਥੇਰੇ ਲੋਕ ਆਪਾਂ ਨੂੰ ਆਖਣਗੇ ਵੀ ਇਹ ਐਸ ਲੋਟ ਨਹੀਂ ਹੋ ਸਕਦਾ।
ਤੂੰ ਦੇਖਿਆ ਨਹੀਂ, ਤੈਨੂੰ ਲੱਗਿਆ ਕਿਵੇਂ ਵੀ ਆਪਾਂ ਜਿਵੇਂ ਦੱਸਿਆ ਸੀ, ਆਪਾਂ ਜਿਵੇਂ ਵੀਡੀਓ ਦੇਖੀਆਂ ਸੀ, ਆਪਾਂ ਉਵੇਂ ਕੀ ਰਿਹਾ, ਉਵੇਂ ਕਰਿਆ।
ਮੈਨੂੰ ਜਮਾ ਓਕੇ ਰਿਪੋਰਟ ਹੈ। ਵੀ ਵੀ ਜਿਵੇਂ ਆਪਾਂ ਵੀਡੀਓ ਦੇਖੀਆਂ ਉਵੇਂ ਆਪਾਂ
ਉਦੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਵੀ ਇਹ ਗੱਲਬਾਤ ਹੈਗੀ ਆ।
ਪਤਾ ਲੱਗੇ।
ਪਹਿਲਾਂ ਆਪਾਂ ਆਂਦੇ ਸੀ ਊਂ ਹੀ ਮਾਰੀ ਜਾਂਦੇ, ਫੇਕ ਵੀਡੀਓ ਪਾਈ ਜਾਂਦੇ।
ਹਾਂ, ਆਪਾਂ ਵੀ ਪਹਿਲਾਂ ਫੇਕ ਹੀ ਮੰਨਦੇ ਸੀ ਇਸ ਚੀਜ਼ ਨੂੰ।
ਲੈ ਵੀ ਮਿੱਤਰੋ, ਜੇ ਤੁਹਾਨੂੰ ਵੀ ਫੇਕ ਲੱਗੀ ਤਾਂ ਵੀ ਦੱਸ ਦਿਓ ਕਮੈਂਟ ਕਰਕੇ, ਜੇ ਚੰਗੀ ਲੱਗੀ ਤਾਂ ਵੀ ਦੱਸ ਦਿਓ, ਤੇ ਜੇ ਵਧੀਆ ਜਮਾਂ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਮੇਰਾ ਭਰਾ, ਜੇ ਨਾ ਵਧੀਆ ਲੱਗੀ ਤਾਂ ਸ਼ੇਅਰ ਨਾ ਕਰਿਓ ਭਾਵੇਂ ਦੀ।
ਹੂੰ।
ਤਾਂ ਬਸ।